ਮੇਰੀ ਗੱਲ ਸੁਣੋ, ਇੱਕ ਅੱਧਾ ਬਰਗਰ ਮੇਰੀ ਭੈਣ ਇਹਨੂੰ ਵੀ ਖਵਾ ਦਿਆ ਕਰ। ਤੈਨੂੰ ਕਹਿਣ ਡਿਆ ਪਿਛਲੀ ਨੂੰ। ਓਏ ਇੱਕ ਅੱਧਾ ਬਰਗਰ ਇਹਨੂੰ ਵੀ ਖਵਾ ਦਿਆ ਕਰੋ। ਉਹ ਇਹਨੂੰ ਤਾਂ ਖਵਾ ਦੇ, ਐਡੀ ਸਾਰੀ ਸਿਹਤ ਤੂੰ ਲੈ ਗਈ ਆ। ਪਹਿਲਾਂ ਉਹ ਤੋਂ ਬਰਗਰ ਖਾਇਆ ਕਰ ਮੇਰੀ ਭੈਣ। ਹੈਂ, ਬਿਲਿੰਗ ਹੋ ਗਈ ਆ। ਕਿਹੜੇ ਬਰਗਰ ਦੀ? ਤੇ ਉਹ ਐਡੀ ਸਿਹਤ ਬਣਾਈ ਆ ਉਹਨੇ, ਇੱਕ ਬਰਗਰ ਤੈਨੂੰ ਦੇ ਦੂਗੀ ਤੇ ਘਟ ਜੂ ਕੁਛ। ਬਾਏ। ਐਦਾਂ ਕਰ ਦੂੰ, ਐਦਾਂ। ਚੰਗਾ ਫਿਰ ਮੈਂ ਚੱਲਿਆ ਫਿਰ, ਬਾਏ। ਸਮਾਈਲ ਕਰ, ਸਮਾਈਲ। ਮੇਰੀ ਗੱਲ ਸੁਣੋ, ਇੱਕ ਅੱਧਾ ਬਰਗਰ ਮੇਰੀ ਭੈਣ ਇਹਨੂੰ ਵੀ ਖਵਾ ਦਿਆ ਕਰ। ਤੈਨੂੰ ਕਹਿਣ ਡਿਆ ਪਿਛਲੀ ਨੂੰ। ਓਏ ਇੱਕ ਅੱਧਾ ਬਰਗਰ ਇਹਨੂੰ ਵੀ ਖਵਾ ਦਿਆ ਕਰੋ। ਉਹ ਇਹਨੂੰ ਤਾਂ ਖਵਾ ਦੇ, ਐਡੀ ਸਾਰੀ ਸਿਹਤ ਤੂੰ ਲੈ ਗਈ ਆ। ਪਹਿਲਾਂ ਉਹ ਤੋਂ ਬਰਗਰ ਖਾਇਆ ਕਰ ਮੇਰੀ ਭੈਣ। ਹੈਂ, ਬਿਲਿੰਗ ਹੋ ਗਈ ਆ। ਕਿਹੜੇ ਬਰਗਰ ਦੀ? ਤੇ ਉਹ ਐਡੀ ਸਿਹਤ ਬਣਾਈ ਆ ਉਹਨੇ, ਇੱਕ ਬਰਗਰ ਤੈਨੂੰ ਦੇ ਦੂਗੀ ਤੇ ਘਟ ਜੂ ਕੁਛ। ਬਾਏ। ਐਦਾਂ ਕਰ ਦੂੰ, ਐਦਾਂ। ਚੰਗਾ ਫਿਰ ਮੈਂ ਚੱਲਿਆ ਫਿਰ, ਬਾਏ। ਸਮਾਈਲ ਕਰ, ਸਮਾਈਲ। ਮੇਰੀ ਗੱਲ ਸੁਣੋ, ਇੱਕ ਅੱਧਾ ਬਰਗਰ ਮੇਰੀ ਭੈਣ ਇਹਨੂੰ ਵੀ ਖਵਾ ਦਿਆ ਕਰ। ਤੈਨੂੰ ਕਹਿਣ ਡਿਆ ਪਿਛਲੀ ਨੂੰ। ਓਏ ਇੱਕ ਅੱਧਾ ਬਰਗਰ ਇਹਨੂੰ ਵੀ ਖਵਾ ਦਿਆ ਕਰੋ। ਉਹ ਇਹਨੂੰ ਤਾਂ ਖਵਾ ਦੇ, ਐਡੀ ਸਾਰੀ ਸਿਹਤ ਤੂੰ ਲੈ ਗਈ ਆ। ਪਹਿਲਾਂ ਉਹ ਤੋਂ ਬਰਗਰ ਖਾਇਆ ਕਰ ਮੇਰੀ ਭੈਣ। ਹੈਂ, ਬਿਲਿੰਗ ਹੋ ਗਈ ਆ। ਕਿਹੜੇ ਬਰਗਰ ਦੀ? ਤੇ ਉਹ ਐਡੀ ਸਿਹਤ ਬਣਾਈ ਆ ਉਹਨੇ, ਇੱਕ ਬਰਗਰ ਤੈਨੂੰ ਦੇ ਦੂਗੀ ਤੇ ਘਟ ਜੂ ਕੁਛ। ਬਾਏ। ਐਦਾਂ ਕਰ ਦੂੰ, ਐਦਾਂ। ਚੰਗਾ ਫਿਰ ਮੈਂ ਚੱਲਿਆ ਫਿਰ, ਬਾਏ। ਸਮਾਈਲ ਕਰ, ਸਮਾਈਲ। ਮੇਰੀ ਗੱਲ ਸੁਣੋ, ਇੱਕ ਅੱਧਾ ਬਰਗਰ ਮੇਰੀ ਭੈਣ ਇਹਨੂੰ ਵੀ ਖਵਾ ਦਿਆ ਕਰ। ਤੈਨੂੰ ਕਹਿਣ ਡਿਆ ਪਿਛਲੀ ਨੂੰ। ਓਏ ਇੱਕ ਅੱਧਾ ਬਰਗਰ ਇਹਨੂੰ ਵੀ ਖਵਾ ਦਿਆ ਕਰੋ। ਉਹ ਇਹਨੂੰ ਤਾਂ ਖਵਾ ਦੇ, ਐਡੀ ਸਾਰੀ ਸਿਹਤ ਤੂੰ ਲੈ ਗਈ ਆ। ਪਹਿਲਾਂ ਉਹ ਤੋਂ ਬਰਗਰ ਖਾਇਆ ਕਰ ਮੇਰੀ ਭੈਣ। ਹੈਂ, ਬਿਲਿੰਗ ਹੋ ਗਈ ਆ। ਕਿਹੜੇ ਬਰਗਰ ਦੀ? ਤੇ ਉਹ ਐਡੀ ਸਿਹਤ ਬਣਾਈ ਆ ਉਹਨੇ, ਇੱਕ ਬਰਗਰ ਤੈਨੂੰ ਦੇ ਦੂਗੀ ਤੇ ਘਟ ਜੂ ਕੁਛ। ਬਾਏ। ਐਦਾਂ ਕਰ ਦੂੰ, ਐਦਾਂ। ਚੰਗਾ ਫਿਰ ਮੈਂ ਚੱਲਿਆ ਫਿਰ, ਬਾਏ। ਸਮਾਈਲ ਕਰ, ਸਮਾਈਲ। ਮੇਰੀ ਗੱਲ ਸੁਣੋ, ਇੱਕ ਅੱਧਾ ਬਰਗਰ ਮੇਰੀ ਭੈਣ ਇਹਨੂੰ ਵੀ ਖਵਾ ਦਿਆ ਕਰ। ਤੈਨੂੰ ਕਹਿਣ ਡਿਆ ਪਿਛਲੀ ਨੂੰ।
ਓਏ, ਇੱਕ ਇੱਕ ਅੱਧਾ ਬਰਗਰ ਇਹਨੂੰ ਵੀ ਖਵਾ ਦਿਆ ਕਰੋ। ਉਹ ਇਹਨੂੰ ਤਾਂ ਖਵਾ ਦੇ, ਐਡੀ ਸਾਰੀ ਸਿਹਤ ਤੂੰ ਲੈ ਗਈ ਆ। ਪਹਿਲਾਂ ਉਹ ਤੋਂ ਬਰਗਰ ਖਾਇਆ ਕਰ ਮੇਰੀ ਭੈਣ। ਹੈਂ, ਬਿਲਿੰਗ ਹੋ ਗਈ ਆ। ਕਿਹੜੇ ਬਰਗਰ ਦੀ? ਤੇ ਉਹ ਐਡੀ ਸਿਹਤ ਬਣਾਈ ਆ ਉਹਨੇ, ਇੱਕ ਬਰਗਰ ਤੈਨੂੰ ਦੇ ਦੂਗੀ ਤੇ ਘਟ ਜੂ ਕੁਛ। ਬਾਏ। ਐਦਾਂ ਕਰ ਦੂੰ ਐਦਾਂ। ਚੰਗਾ ਫਿਰ ਮੈਂ ਚੱਲਿਆ ਫਿਰ, ਬਾਏ। ਸਮਾਈਲ ਕਰ, ਸਮਾਈਲ।